ਆ ਗਿਆ ਤੇ ਉੱਥੋਂ ਆ ਗਿਆ, ਉੱਥੇ ਖਾ ਲਿਆ ਤੇ ਉੱਥੇ ਖਾ ਲਿਆ।
ਖਾਣ ਕੋਈ ਛੱਡਣਾ ਨਹੀਂ ਕਿ ਪ੍ਰੋਫੈਸ਼ਨਲ ਜਿਹੜੇ ਜਿਮ ਟ੍ਰੇਨਰ ਆ ਨਾ ਆਪਣੇ, ਐ ਹੁੰਦੇ ਆ।
ਆਹੋ।
ਮੈਂ ਟ੍ਰੇਨਰ ਆ ਉੱਥੇ ਜਿਮ 'ਚ ਆਪਣੀ 'ਚ।
ਆ ਵੱਡਾ ਟ੍ਰੇਨਰ ਬਣਿਆ ਫਿਰਦਾ ਵਾ।
ਜਿਹੜੇ ਢਿੱਡ ਵਾਧੇ ਪਏ ਮੇਰੇ ਕਰਕੇ ਵਾਧੇ ਪਏ ਉੱਥੇ ਲੋਕਾਂ।
ਇਹ ਤਾਂ ਮੰਨ ਗਿਆ ਪੂਰਾ।
ਇਹ ਆਪਾਂ ਨਹੀਂ ਲਾਉਂਦੇ, ਪਿਆਈ ਦਾ ਆਪਾਂ।
ਹਾਂ,
ਵੇਖਾਂ।
ਜਿਹੜਾ ਪਿਆਉਂਦਾ ਬੰਦਾ ਉਹ ਪੀਂਦਾ ਵੀ ਆਪ ਜ਼ਰੂਰ ਆ।
ਉਹ ਆਪਣੇ ਕੋਲ ਟੈਂਡਰ ਆ, ਦਾਰੂ ਦਾ ਟੈਂਡਰ ਆ।
ਦਾਰੂ ਦੀਆਂ ਖਾਨਾ ਵਾ।
ਲਾਈਟਾਂ ਬਹੁਤ ਚੱਲਦੀਆਂ ਪਈਆਂ। ਕੀ ਇਹ ਲੈਣ ਬਣਾਈ ਜਾਂਦੇ, ਵੇਖੀ ਇੱਧਰ
ਲੋ- ਲੋਹੇ ਦੀਆਂ ਖਾਨਾਂ ਦਾ ਸੁਣੀਆਂ।
ਲੈਣ ਦੇ ਸਾਰੇ ਹੀ। ਲੈਣ ਦੇ ਸਾਰੇ।
ਕਿਵੇਂ ਲੈਣ ਬਣਾਈ ਜਾਂਦੇ।
ਇੱਕ ਰਹਿ ਗਿਆ, ਉਹ ਵੀ ਆਉਂਦਾ ਪਿਆ ਇੱਥੇ।
ਉਹ
ਚੱਲ, ਦੋ ਬੈਗ ਨੇ ਫੱਕਰਾਂ ਦੇ, ਚੱਕ ਕੇ ਤੁਰਲੇ ਹੋਣਾ। ਆਹੋ, ਦੋ ਬੈਗ ਨੇ ਲੈ ਕੇ ਪਾ ਵੀ ਲਏ ਆ, ਸੋਹਣੇ ਲੱਗਦੇ। ਮੈਂ ਨਾਲ ਦੀ ਨਾਲ ਹੀ ਵਿਖਾ ਦਈਏ ਇਹਨਾਂ ਨੂੰ।
ਕੀ ਲੈਣਾ ਦੱਸ, ਜੋ ਦਿਲ ਕਰਦਾ ਚੱਕ ਲਾ, ਠੀਕ ਆ? ਤੇ ਬਿੱਲ ਮੰਮੀ ਨੂੰ ਕਹਿ ਕਰਦੀ ਆਪਦੀ ਨੂੰ।
ਤੇਰਾ ਭੈਣ ਨੂੰ ਆ
ਜਿਮ ਵਾਲੇ ਕਹਿੰਦੇ ਆ ਤੈਨੂੰ ਆ ਆਇਆ ਕਰ, ਇੰਨਾ ਪਤਲਾ ਕਰ ਦੇਣਾ ਤੈਨੂੰ। ਯਾਰ ਓਪਨਿੰਗ ਫੇਰ ਆ, ਬੱਲੇ ਲਾਈਟਾਂ ਵਾਲੇ ਬੂਟ
ਥੋੜੇ ਜਿਹੇ ਖਾਣਾ ਦੇ ਨਹੀਂ ਮੈਨੂੰ।
ਪਹਿਲਾਂ ਹੀ ਲੈ ਲਾ ਬਾਬੂ।
ਫੜਾ ਦੇ ਪਹਿਲਾਂ ਹੀ।
ਚੌਲਾਂ ਦੀ ਤਾਂ ਫੈਨ ਆ ਇਹ।
ਤੂੰ ਆਹੋ ਘਰੇ ਖਾਂਦਾ ਨਹੀਂ ਕੇ ਆ, ਕਿੱਡੇ ਮੂੰਹ ਨੂੰ ਲਾਏ ਹੁਣ।
ਆਹੋ,
ਮੰਮੀ ਹੈਗਾ ਥੋੜੇ ਜਿਹੇ ਮੰਗਾ ਦਿੰਦਾ ਮੈਂ।
ਤੇ ਕਿਉਂ ਤੇ ਮੈਂ ਨਹੀਂ ਖਾਣੇਗੇ?
ਇਹ ਗੱਲ ਮਾੜੀ ਹੈ Guggu.
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵਾਂਗੂ ਮੁਸ਼ਕ ਉੱਥੋਂ ਆ ਗਿਆ ਤੇ ਉੱਥੋਂ ਆ ਗਿਆ, ਉੱਥੇ ਖਾ ਲਿਆ ਤੇ ਉੱਥੇ ਖਾ ਲਿਆ।
ਖਾਣ ਕੋਈ ਛੱਡਣਾ ਨਹੀਂ ਕਿ ਪ੍ਰੋਫੈਸ਼ਨਲ ਜਿਹੜੇ ਜਿਮ ਟ੍ਰੇਨਰ ਆ ਨਾ ਆਪਣੇ, ਐ ਹੁੰਦੇ ਆ।
ਆਹੋ।
ਮੈਂ ਟ੍ਰੇਨਰ ਆ ਉੱਥੇ ਜਿਮ 'ਚ ਆਪਣੀ 'ਚ।
ਆ ਵੱਡਾ ਟ੍ਰੇਨਰ ਬਣਿਆ ਫਿਰਦਾ ਵਾ।
ਜਿਹੜੇ ਢਿੱਡ ਵਾਧੇ ਪਏ ਮੇਰੇ ਕਰਕੇ ਵਾਧੇ ਪਏ ਉੱਥੇ ਲੋਕਾਂ ਦੇ। ਜੋ ਜੋ ਕੁਝ ਮੈਂ ਖਵਾਈ ਨਾ ਸਾਰਾ ਕੁਝ ਉਹਨਾਂ ਨੂੰ,
ਬਸ ਫਿਰ ਏਦਾਂ ਹੀ ਆਏ ਆਏ।
ਆਹ ਤਾਂ ਢਿੱਡ ਵਧੀ ਜਾਂਦੇ ਆ।
ਦੋ ਦੋ ਪੈਗ ਲਵਾਉਣਾ, ਚਾਰ ਪੈਗ ਰਾਤ ਨੂੰ ਲਵਾ ਕੇ ਫਿਰ ਘਰੇ ਭੇਜੀਦੇ ਆ।
ਹੈਂ,
ਆ ਵੇਖ ਲੈ, ਮੰਨ ਗਿਆ ਨਾ।
ਆਹੋ, ਮੰਨ ਗਿਆ ਬਸ ਫਿਰ ਪੈਗ ਤੇ ਤਾਂ ਮੰਨ ਗਿਆ ਪੂਰਾ।
ਉਹਨਾਂ ਠੇਕੇ ਇਹ ਆਪਾਂ ਨਹੀਂ ਲਾਉਂਦੇ, ਪਿਆਈ ਦਾ ਆਪਾਂ।
ਹਾਂ,
ਵੇਖਾਂ।
ਜਿਹੜਾ ਪਿਆਉਂਦਾ ਬੰਦਾ ਉਹ ਪੀਂਦਾ ਵੀ ਆਪ ਜ਼ਰੂਰ ਆ।
ਉਹ ਆਪਣੇ ਕੋਲ ਟੈਂਡਰ ਆ, ਦਾਰੂ ਦਾ ਟੈਂਡਰ ਆਪਣੇ ਕੋਲ
ਆਹੋ, ਟੈਂਡਰ ਤਾਂ ਤੇਰੇ ਉੱਥੇ ਗਾ ਵੱਡਿਆਂ ਨੇ ਲੈ ਰੱਖਿਆ ਵਾ।
ਲੈ ਰੱਖਿਆ ਬਹੁਤ ਟੈਂਡਰ ਆਪਣੇ, ਠੇਕੇ ਆਪਣੇ, ਖਜ਼ਾਨਾ ਆਪਣੀਆਂ ਦਾਰੂ ਦੀਆਂ।
ਆਹੋ,
ਦਾਰੂ ਦੀਆਂ ਖਾਨਾ ਵਾ।
ਲਾਈਟਾਂ ਬਹੁਤ ਚੱਲਦੀਆਂ ਪਈਆਂ। ਕੀ
ਲੋ- ਲੋਹੇ ਦੀਆਂ ਖਾਨਾਂ ਦਾ ਸੁਣੀਆਂ, ਇਹ ਕੋਲੇ ਦੀਆਂ ਸੁਣੀਆਂ, ਇਹਦੀਆਂ ਪਤਾ ਨਹੀਂ
ਨਹੀਂ,
ਇੰਨੀਆਂ ਫਾਸ਼ਾਂ ਸਲਮਾਨ ਖਾਨ ਨੂੰ ਲੱਗਦੀ ਜਦੋਂ ਲੰਘ ਜਿੰਨੀਆਂ ਮੈਨੂੰ ਮਾਰੀ ਜਾਂਦੇ
ਕਿਵੇਂ।
ਆਹੋ,
ਇਹ ਲੈਣ ਬਣਾਈ ਜਾਂਦੇ, ਵੇਖੀ ਇੱਧਰ ਕਿਵੇਂ ਲੈਣ ਬਣਾਈ ਜਾਂਦੇ।
ਲੈਣ ਦੇ ਸਾਰੇ ਹੀ। ਲੈਣ ਦੇ ਸਾਰੇ।
ਇੱਕ ਰਹਿ ਗਿਆ, ਉਹ ਵੀ ਆਉਂਦਾ ਪਿਆ ਇੱਥੇ।
ਉਹ ਵੀ ਆਉਂਦਾ ਇੱਥੇ। ਐ ਜੂਵੀ ਚੜਾਈ ਜੂਵੀ ਦੀ ਅੱਜ ਬਈ।
ਉਹ ਵੀ ਤਾਂ ਛੋਟਾ ਜਿਹਾ ਢਿੱਲੋਂ ਲੱਗਦਾ। ਇਹ ਤਾਂ ਵੀਡੀਓ।
ਚੱਲ ਵੀਡੀਓ ਬਣਾ ਆਇਆ ਆਇਆ ਲੈ ਜੀ। ਸਤਿ ਸ੍ਰੀ ਅਕਾਲ।
ਹਾਂ, ਹੁਣ ਬਣੀ ਗੱਲ। ਦੋ ਬੈਗ ਨੇ ਫੱਕਰਾਂ ਦੇ, ਚੱਕ ਕੇ ਤੁਰਲੇ ਹੋਣਾ। ਆਹੋ, ਦੋ ਬੈਗ ਨੇ ਫੱਕਰਾਂ ਦੇ, ਚੱਕ ਕੇ ਤੁਰਦੇ ਹੋ ਜਾਂਗੇ।
Guggu Guggu ਓਏ
ਕਿਉਂ ਚੱਕ ਦੀ ਗਰੀਬੀ ਆਪਾਂ ਨਾਲ ਹੀ ਲੈ ਕੇ ਪਾ ਵੀ ਲਏ ਆ, ਸੋਹਣੇ ਲੱਗਦੇ। ਮੈਂ ਨਾਲ ਦੀ ਨਾਲ ਹੀ ਵਿਖਾ ਦਈਏ ਇਹਨਾਂ ਨੂੰ।
ਠੀਕ ਆ ਜੂਵੀ ਪੁੱਤ, ਕੀ ਲੈਣਾ ਦੱਸ, ਜੋ ਦਿਲ ਕਰਦਾ ਚੱਕ ਲਾ, ਠੀਕ ਆ? ਤੇ ਬਿੱਲ ਮੰਮੀ ਨੂੰ ਕਹਿ ਕਰਦੀ ਆਪਦੀ ਨੂੰ।
ਮੈਂ ਜੋ ਦਿਲ ਕਰਦਾ ਚੱਕ ਲਾ ਤੇ ਮੰਮੀ ਨੂੰ ਬਿੱਲ ਕਰਦੀ, ਠੀਕ ਆ? ਮੈਂ ਜੋ ਵੀ ਜੋ ਦਿਲ ਕਰਦਾ ਚੱਕ ਲਾ ਤੇ ਬਿੱਲ ਦੀ ਮੰਮੀ ਕਰ ਦੋ।
ਜੇ ਮੈਂ ਨੇ ਕਿਹਾ ਵੀ ਇੰਨਾ ਪਤਲਾ ਕਰ ਦੇਣਾ ਭੈਣ ਨੂੰ ਆਹ ਥੋੜਾ ਜਿਹਾ
ਜਿੰਮ ਵਾਲੇ ਕਹਿੰਦੇ ਆ ਤੈਨੂੰ ਆ ਆਇਆ ਕਰ, ਇੰਨਾ ਪਤਲਾ ਕਰ ਦੇਣਾ ਤੈਨੂੰ।
ਪਤਲਾ ਕਰ ਦੇਣਾ।
ਜਿਵੇਂ ਪਾਪੇ ਨੂੰ ਖੀਰ ਚਾਹ ਬਣਾਉਣ ਚੱਲਾਂ, ਝੋਲਾ ਐ ਟੰਗਿਆ ਵੇਖੀ, ਐਵੇਂ ਟੰਗੀ ਫਿਰਦਾ।
ਇਹ ਭਾਪੇ ਲਈ ਰੋਟੀਆਂ ਪਾਈਆਂ ਹੁੰਦੀਆਂ ਵਿੱਚ।
ਉਹ ਤਾਂ ਗੱਲ ਆ। ਲੈ ਕਾਕੇ ਕਰ ਓਪਨਿੰਗ ਫੇਰ ਆ। ਬੱਲੇ ਲਾਈਟਾਂ ਵਾਲੇ ਬੂਟ, ਲਾਈਟਾਂ ਬਹੁਤ ਜਗਦੀਆਂ ਕਾਕਾ ਹੁਣੇ ਪਾ ਲਾਈਟਾਂ 'ਚ ਚਮਕਦੇ, ਪੂਰੇ ਚਮਕਦੇ ਆ।
ਚਮਕਦੇ ਆ, ਪੈਸੇ ਲੱਗੇ ਚਮਕਦੇ ਤਾਂ ਚਾਹੀਦੇ ਆ।
ਉਹਨਾਂ ਤੋਂ ਨਹੀਂ ਚਮਕਦੇ ਜਿੰਨੇ ਬੂਟ ਚਮਕੀ ਜਾਂਦੇ ਆ। ਤਾਜੇ ਤਾਜੇ ਲੈ ਚਮਕਣਗੇ ਕਿਉਂ ਨਾ। ਲੈ ਵੀ ਓਪਨਿੰਗ ਕਰਤੀ ਕਾਕੇ ਨੇ, ਮਾਰੋ ਤਾੜੀਆਂ, ਕਲੈਪਿੰਗ ਕਲੈਪਿੰਗ, ਵਾਹ ਜੀ ਵਾਹ, ਮਾਰੋ ਸਾਰੇ ਕਲੈਪਿੰਗ ਮਾਰੋ। ਉਹ ਆਪਾਂ ਉਹਨੇ ਕੇਕ ਕੱਟ ਕੇ ਕੇਕ ਕੱਟ ਲਈਏ।
ਹੈ ਉਹਨੇ ਦੇ ਬੂਟ ਨਹੀਂ ਜਿਹੜਾ ਕੇਕ ਲੈ ਲੈਣਾ ਆਪਾਂ।
ਹਾਏ ਨੀ ਮੁੰਡਾ ਮਾਝੇ ਵੱਲ ਦਾ, ਮਾਝੇ ਵੱਲ ਦਾ, ਨੀ ਮੁੰਡਾ ਮਾਲਵੇ ਦਾ, ਨੀ ਮੁੰਡਾ ਮਾਲਵੇ ਦਾ।
ਬੱਲਾ ਬੱਲਾ ਚੋਬਰਾਂ ਨੇ ਕਰਾ ਰੱਖੀ ਆ।
ਹਾਏ ਵੇ ਸੋਹਣਿਓ, ਆ ਚੈੱਕ ਬਿਨਾ ਜਰਾਬਾਂ ਤੋਂ ਆ ਜਾਂਦੇ ਈ।
ਇਹ ਆ ਚੱਕ ਆ ਜਾਂਦੇ ਬਿਨਾ ਜਰਾਬਾਂ ਦਾ ਫਿਰ।
ਤੇਰੇ ਕਿਹੜਾ ਪਤਾ ਲੱਗਣਾ ਜੇ ਪੁੱਛੋ ਵੀ ਆ ਕਾਲੀਆਂ ਕਿ ਜਰਾਬਾਂ ਵੀ ਕਾਲੀਆਂ ਪਈਆਂ ਤਾਂ ਹੋਈਆਂ ਜਾਂ ਰੰਗ ਕਾਲਾ ਜਰਾਬਾਂ ਦਾ ਵੇ ਕਿ ਮੇਰਾ ਰੰਗ ਚਿੱਟਾ ਰੰਗ
ਰੰਗ ਕਾਲਾ ਜਰਾਬਾਂ ਦਾ, ਦੇਸੀਆਂ ਨੀ ਲੱਤਾਂ ਨਾਲ ਰਲ ਗਈਆਂ ਵਾ।
ਆਪਣੀ ਨਾ ਆਹ ਖਰਾਬ ਹੋ ਗਈ ਹੈ। ਪਾਂਡਾ ਏ, ਮੱਛੀ ਥੋੜਾ ਵਾ ਪਾਂਡਾ। ਤੇਰਾ ਪਾਂਡਾ ਖਰਾਬ ਹੋ ਗਿਆ ਹੁਣ। ਹਾਏ ਰੋਪੀ, ਤੈਨੂੰ ਨੀ ਕਿੰਨੇ ਆਉਣਾ ਵਾ?
ਉਹ ਆਉਂਦਾ ਹੀ ਨਹੀਂ ਪਾਇਆ ਗਿਆ। ਉਹਨਾਂ ਨੇ ਚਲਵਾਉਣਾ
ਤੂੰ ਆਪ ਕੱਲੀ ਭਜਾ ਕੇ ਲੈ ਜਾ, ਆਉਂਦੀ ਨੀ ਚਲਾਉਣੀ ਤੂੰ ਏਡੀ ਡਰਾਈਵਰ ਚੋਟੀ ਦੀ ਆ।
ਉਹਨਾਂ ਨੇ ਯਾਰ ਕਿਹਾ ਵਿਆਹ ਲਾਊਡ ਨਹੀਂ।
ਅਲਾਊਡ ਕਰਾ ਦਿੰਨੇ ਆਪਾਂ, ਕੋਈ ਨਾ। ਉਹ ਲਾ, ਉਹ ਕੱਲੀ ਲੈ ਲਈ ਫਿਰਦੀ, ਉਹ ਭਜਾਈ ਫਿਰਦੀ ਕੱਲੀ।
ਉਹ ਫੜ, ਥੋੜੇ ਜਿਹੇ ਖਾਣਾ ਦੇ ਨਹੀਂ ਮੈਨੂੰ।
ਪਹਿਲਾਂ ਹੀ ਲੈ ਲਾ ਬਾਬੂ।
ਫੜਾ ਦੇ ਪਹਿਲਾਂ ਹੀ।
ਚੌਲਾਂ ਦੀ ਤਾਂ ਫੈਨ ਆ ਇਹ।
ਤੇ ਮੈਂ ਆਪਦੇ ਜੋਗੇ ਗਏ ਸੀ, ਤੁਸੀਂ ਤੇ ਆਪਦੇ ਜੋਗੇ
ਤੂੰ ਚੌਲ
ਮੈਂ ਟੇਸਟੀ ਕਰਨ ਲੱਗਾ, ਮੈਂ ਵੇਖਦਾ ਕਿੱਦਾਂ ਸਵਾਦ ਕਿ ਨਹੀਂ।
ਹੋਰ ਕੁਝ ਲਿਆ ਸੀ।
ਨਾ, ਤੂੰ ਖਾਣਾ ਨਹੀਂ ਹੁੰਦਾ।
ਖਾ ਕੇ ਵੇਖਣਾ।
ਆਹੋ, ਉਂਝ ਚੌਲ ਧਰ ਕੇ ਤੇ ਖਾਂਦਾ ਨਹੀਂਗਾ।
ਹਾਂਜੀ ਮੁੰਡੇ, ਓਕੇ ਆ ਜਵਾਕੋ? ਆਹੋ, ਘਰੇ ਖਾਂਦਾ ਨਹੀਂ ਕੇ ਕਿੱਡੇ ਮੂੰਹ ਨੂੰ ਲਾਏ ਹੁਣ।
ਆਹੋ,
ਮੰਮੀ ਹੈਗਾ ਥੋੜੇ ਜਿਹੇ ਮੰਗਾ ਦਿੰਦਾ ਮੈਂ।
ਤੇ ਕਿਉਂ ਤੇ ਮੈਂ ਨਹੀਂ ਖਾਣੇਗੇ?
ਇਹ ਗੱਲ ਮਾੜੀ ਹੈ ਗੁੱਗੂ।
ਉਹਦੇ ਮੂੰਹ ਥੱਲੇ ਸਵਾਦ ਨਹੀਂ ਨਿਕਲਦਾ ਕਿੱਥੋਂ ਦਾ।
ਮਾਤਾ ਨੇ ਇੱਕ ਚਮਚਾ ਮੂੰਹ ਲਾ, ਮਾੜਾ ਸਵਾਦ ਆਇਆ ਇਹ ਮਾਤਾ ਨੂੰ ਨਾਲ ਕਿਉਂਕਿ ਨਾ ਫੜਾਈ।
ਸਵਾਦ ਹੀ ਹੋਣਾ ਆ।
ਏਦਾਂ ਨਾਲ ਥੱਲੇ ਕਰ ਲੈਂਦੀ ਆ। ਐਡਾ ਫੜਿਆ ਪੀਸ। ਪ੍ਰਧਾਨ ਇਹਨਾਂ ਦਾ ਮੇਨ ਹੋ ਰਿਹਾ ਇਹਨਾਂ ਦਾ, ਜਿਹਦੇ ਕੋਲ ਸਾਰਾ ਖਜ਼ਾਨਚੀ ਓਏ, ਉਹ ਖਜ਼ਾਨਚੀ ਭਾਇਆ ਪਿੱਛੇ
ਮਗਰ ਡਿੱਗੀ ਚ ਲੱਦਿਆ।
ਉਹ ਡਿੱਗੀ ਲੱਦਾ ਖਜ਼ਾਨਚੀ ਇਹਨਾਂ ਦਾ। ਆਹ ਚੱਕ।
ਲੈ ਮੰਮੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।